ਜਦੋਂ ਇਧਰਲੇ ਬੰਨੇ ਅਜਨਾਲੇ ਵਾਲੀ ਸਾਈਡ ਤੇ ਇਹ ਕੁਦਰਤੀ ਆਫਤ ਆਉਂਦੀ ਹੈ, ਲੋਕਾਂ ਦੀ ਮੰਗ ਦੇਖੀ ਗਈ, ਮਹਾਂਪੁਰਸ਼ਾਂ ਵੱਲੋਂ ਕਰੀਬਨ 3-4 ਦਿਨ ਤੋਂ ਜਥੇਦਾਰ ਤੇ ਦੋ ਆਪਣੇ ਬੋਰਡ ਜਿਹੜੇ ਇੱਥੇ ਚੱਲ ਰਹੇ ਆ, ਇੱਕ ਅਗਨ ਬੋਰਡ ਆਪਣਾ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਰਿਹਾ ਹੈ। ਮਹਾਂਪੁਰਸ਼ਾਂ ਵੱਲੋਂ ਜਿਹੜੀਆਂ ਡਿਊਟੀਆਂ ਵੰਡੀਆਂ ਗਈਆਂ ਕਿ ਜਿਹੜੇ ਲੋਕ ਇਸ ਤਰ੍ਹਾਂ ਹੜ੍ਹਾਂ ਦੇ ਵਿੱਚ ਫਸੇ ਨੇ, ਉਹਨਾਂ ਦੇ ਘਰਾਂ ਤੱਕ ਜਿਹੜਾ ਸੁੱਕਾ ਰਾਸ਼ਨ, ਚਾਹੇ ਪਾਣੀ ਦੀ ਗੱਲ ਕਰੀਏ, ਦਵਾਈ ਦੀ ਗੱਲ ਕਰੀਏ, ਜਿਹੜੀ ਵੀ ਚੀਜ਼ ਜਿਹੜੀ ਪਰਿਵਾਰ ਨੂੰ ਲੋੜ ਹੁੰਦੀ ਉਹ ਪਹੁੰਚਾਈ ਜਾ ਰਹੀ ਆ। ਕੀਤੀ ਜਾਵੇ। ਕੱਲ ਜਿਸ ਤਰ੍ਹਾਂ ਕਿ ਗੁੜੀਆ ਇੱਕ ਬੱਚੀ ਬਿਮਾਰ ਹੋ ਗਈ ਸੀ ਇੱਧਰ ਹੀ ਇਸ ਪਿੰਡ, ਉਹਨਾਂ ਨਾਲ ਸੰਪਰਕ ਹੋਇਆ, ਉਹ ਪਰਿਵਾਰ ਬੱਚੀ ਲੈ ਕੇ ਆਏ। ਤਕਰੀਬਨ ਅੱਜ ਇੱਕ ਫੇਰ ਗੁੜੀਆ ਸੀ ਧੀ ਰਾਣੀ ਜਿਹੜੀ ਜਿਸ ਤੇ ਬੱਚਾ ਹੋਣਾ ਸੀ ਤੇ ਉਹ ਦਰਦਾਂ ਸ਼ੁਰੂ ਹੋਈਆਂ, ਫੋਨ ਆਇਆ ਕਿ ਐਮਰਜੈਂਸੀ ਦੇ ਵਿੱਚ ਸਾਡੇ ਕੋਲ ਪਹੁੰਚੋ।
ਸਾਡੇ ਵੱਲੋਂ ਜਿੰਨਾ ਵੱਧ ਤੋਂ ਵੱਧ ਮਹਾਂਪੁਰਖਾਂ ਅਨੁਸਾਰ ਜੋ ਸਾਨੂੰ ਹਦਾਇਤਾਂ ਵਾ ਵੀ ਜੋ ਵੀ ਹੁੰਦਾ ਹੈ ਵੱਧ ਤੋਂ ਵੱਧ ਕੀਤਾ ਜਾਵੇ, ਰਾਤ ਦਿਨ ਜਿੰਨੀ ਵੀ ਜਿਹਨੂੰ ਵੀ ਜਦੋਂ ਵੀ ਜ਼ਰੂਰਤ ਪੈਂਦੀ ਉੱਥੇ ਪਹੁੰਚਿਆ ਜਾਵੇ।
ਅਸੀਂ ਇਸ ਵਕਤ ਮੌਜੂਦ ਹੈਗੇ ਆ ਅਜਨਾਲਾ ਹਲਕੇ ਦੇ ਵਿੱਚ। ਦੱਸ ਦਈਏ ਕਿ ਇਸ ਵਕਤ ਜਿਸ ਜਗ੍ਹਾ ਤੇ ਅਸੀਂ ਹੈਗੇ ਆ, ਇਹ ਬਿਲਕੁਲ ਪੈਲੀਆਂ ਹੈਗੀਆਂ ਨੇ, ਨਾ ਕਿ ਇਹ ਕੋਈ ਜੇ ਕਹਿ ਲਈਏ ਦਰਿਆ ਤਾਂ ਨਾ ਕੋਈ ਨਹਿਰ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਜੱਟਾਂ ਦੇ ਜੋ ਝੋਨੇ ਸੀਗੇ ਜਾਂ ਫਸਲਾਂ ਸੀਗੀਆਂ ਤਾਂ ਉਹ ਕਿਸ ਤਰ੍ਹਾਂ ਦੇ ਨਾਲ ਡੁੱਬ ਚੁੱਕੀਆਂ ਨੇ। ਤਾਂ ਕਾਰ ਸੇਵਾ ਜੇ ਗੱਲ ਕਰ ਲਈਏ ਤਾਂ ਸਰਹਾਲੀ ਸਾਹਿਬ ਵੱਲੋਂ ਜੋ ਉਹਨਾਂ ਵੱਲੋਂ ਜਿਹੜੀ ਵੱਡੀ ਕਾਰ ਸੇਵਾ ਕੀਤੀ ਜਾ ਰਹੀ ਹੈ, ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਸਾਡੇ ਨਾਲ ਸਿੰਘ ਜਿਹੜੇ ਨੇ ਮੌਜੂਦ ਨੇ, ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਜਿਹੜੇ ਆ ਪਿੰਡਾਂ ਦੇ ਹੋਏ ਨੇ, ਤਾਂ ਬੋਟ ਦੀ ਜਿਹੜੀ ਆ ਕਾਫੀ ਲੋੜ ਸੀਗੀ। ਹਾਲਾਂਕਿ 2-4 ਦਿਨ ਪਹਿਲਾਂ ਜ਼ਰੂਰ ਦਿੱਕਤ ਆਈ ਸੀਗੀ, ਲੇਕਿਨ ਉਸ ਤੋਂ ਬਾਅਦ ਬਾਬਾ ਜੀ ਅੱਗੇ ਆਏ, ਜਿਸ ਤੋਂ ਬਾਅਦ ਉਹਨਾਂ ਨੇ ਇਹਨਾਂ ਪਿੰਡਾਂ ਦੇ ਵਿੱਚ ਜਾਣ ਵਾਸਤੇ, ਸੰਪਰਕ ਜੋੜਨ ਵਾਸਤੇ ਬੇੜੀਆਂ ਦਾ ਇੰਤਜ਼ਾਮ ਕੀਤਾ।
ਪਹਿਲਾਂ ਤਾਂ ਵੀਰ ਜੀ ਇਹ ਦੱਸਾਂਗੇ, ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਤੀਸਰੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਵੱਲੋਂ ਜਿਸ ਤਰ੍ਹਾਂ ਹੀ ਇਹ ਕੁਦਰਤੀ ਆਫਤ ਆਈ ਸੀ ਸੁਲਤਾਨਪੁਰ ਏਰੀਆ ਦੇ ਵਿੱਚ, ਉਦੋਂ ਹੀ ਅਗਨ ਬੋਰਡ ਉੱਥੇ ਭੇਜ ਦਿੱਤੇ ਗਏ ਸੀ। ਉਸ ਤੋਂ ਬਾਅਦ ਜਦੋਂ ਇਧਰਲੇ ਬੰਨੇ ਅਜਨਾਲੇ ਵਾਲੀ ਸਾਈਡ ਤੇ ਇਹ ਕੁਦਰਤੀ ਆਫਤ ਆਉਂਦੀ ਹੈ, ਲੋਕਾਂ ਦੀ ਮੰਗ ਦੇਖੀ ਗਈ, ਮਹਾਂਪੁਰਸ਼ਾਂ ਵੱਲੋਂ ਕਰੀਬਨ 3-4 ਦਿਨ ਤੋਂ ਜਥੇਦਾਰ ਤੇ ਦੋ ਆਪਣੇ ਬੋਰਡ ਜਿਹੜੇ ਇੱਥੇ ਚੱਲ ਰਹੇ ਆ, ਇੱਕ ਅਗਨ ਬੋਰਡ ਆਪਣਾ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਰਿਹਾ ਹੈ, ਇੱਕ ਅਗਨ ਬੋਰਡ ਜਿਹੜਾ ਸਾਡਾ ਬਾਊਪੁਰ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਵਿੱਚ ਮਹਾਂਪੁਰਸ਼ਾਂ ਦਾ ਚੱਲ ਰਿਹਾ ਹੈ। ਮਹਾਂਪੁਰਸ਼ਾਂ ਵੱਲੋਂ ਜਿਹੜੀਆਂ ਡਿਊਟੀਆਂ ਵੰਡੀਆਂ ਗਈਆਂ ਕਿ ਜਿਹੜੇ ਲੋਕ ਇਸ ਤਰ੍ਹਾਂ ਹੜ੍ਹਾਂ ਦੇ ਵਿੱਚ ਫਸੇ ਨੇ, ਉਹਨਾਂ ਦੇ ਘਰਾਂ ਤੱਕ ਜਿਹੜਾ ਸੁੱਕਾ ਰਾਸ਼ਨ, ਚਾਹੇ ਪਾਣੀ ਦੀ ਗੱਲ ਕਰੀਏ, ਦਵਾਈ ਦੀ ਗੱਲ ਕਰੀਏ, ਜਿਹੜੀ ਵੀ ਚੀਜ਼ ਜਿਹੜੀ ਪਰਿਵਾਰ ਨੂੰ ਲੋੜ ਹੁੰਦੀ ਉਹ ਪਹੁੰਚਾਈ ਜਾ ਰਹੀ ਆ।
ਤਾਂ ਜਿਹੜੇ ਹਾਲਾਤ ਹੈਗੇ ਨੇ ਤੁਸੀਂ ਵੇਖ ਸਕਦੇ ਹੋ, ਹੁਣ ਜਿਹੜੀਆਂ ਪੈਲੀਆਂ ਨੇ ਆਪਾਂ ਜਿੱਥੇ ਜਾ ਰਹੇ ਹਾਂ ਤਾਂ ਕਾਫੀ ਜ਼ਿਆਦਾ ਪਾਣੀ ਆ ਚੁੱਕਾ ਹੈ, ਲੇਕਿਨ ਜਿਹੜੇ ਲੋਕ ਨੇ ਉਹਨਾਂ ਦੇ ਵੀ ਇਹੀ ਗੱਲ ਆ ਕਿ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਗਈ, ਲੇਕਿਨ ਸੰਪਰਦਾਵਾਂ ਅੱਗੇ ਆਈਆਂ ਨੇ।
ਦੇਖੋ ਵੀਰ ਜੀ, ਜਿਹੜੀ ਗੱਲ ਪ੍ਰਸ਼ਾਸਨ ਦੀ, ਵੇਖੋ ਉਹਨਾਂ ਆਪਣਾ ਕੰਮ ਕਰਨਾ, ਅਸੀਂ ਮਹਾਂਪੁਰਖਾਂ ਦਾ ਸਾਡਾ ਪ੍ਰਸ਼ਾਸਨ ਤੇ ਸੰਤ ਬਾਬੇ ਸੁੱਖਾ ਸੋਹਣੇ ਆ ਸੰਪਰਦਾਇ ਆ ਜੀ, ਜਿਨ੍ਹਾਂ ਦੇ ਅਧੀਨ ਅਸੀਂ ਕੰਮ ਕਰਨਾ।
ਸਾਨੂੰ ਤੇ ਇਹੀ ਮਹਾਂਪੁਰਸ਼ਾਂ ਵੱਲੋਂ ਆਰਡਰ ਆ ਕਿ ਕੋਈ ਵੀ ਪਰਿਵਾਰ ਜਦੋਂ ਫੋਨ ਆਉਂਦਾ, ਬਾਕੀ ਕੰਮ ਡਿਲੇ ਕਰਕੇ ਪਹਿਲਾਂ ਜਿਹੜਾ ਪਰਿਵਾਰ ਫੋਨ ਕਰਦਾ ਕਿ ਸਾਨੂੰ ਐਮਰਜੈਂਸੀ ਆ, ਉਸ ਪਰਿਵਾਰ ਦੀ ਮਦਦ ਕੀਤੀ ਜਾਵੇ। ਕੱਲ ਜਿਸ ਤਰ੍ਹਾਂ ਇੱਕ ਗੁੜੀਆ, ਇੱਕ ਬੱਚੀ ਬਿਮਾਰ ਹੋ ਗਈ ਸੀ ਇੱਧਰ ਹੀ ਇਸ ਪਿੰਡ, ਉਹਨਾਂ ਨਾਲ ਸੰਪਰਕ ਹੋਇਆ, ਉਹ ਪਰਿਵਾਰ ਬੱਚੀ ਲੈ ਕੇ ਆਏ। ਤਕਰੀਬਨ ਅੱਜ ਇੱਕ ਫੇਰ ਗੁੜੀਆ ਸੀ ਧੀ ਰਾਣੀ ਜਿਹੜੀ ਜਿਸ ਤੇ ਬੱਚਾ ਹੋਣਾ ਸੀ ਤੇ ਉਹ ਦਰਦਾਂ ਸ਼ੁਰੂ ਹੋਈਆਂ, ਫੋਨ ਆਇਆ ਕਿ ਐਮਰਜੈਂਸੀ ਦੇ ਵਿੱਚ ਸਾਡੇ ਕੋਲ ਪਹੁੰਚੋ। ਉੱਥੋਂ ਤੱਕ ਵੀ ਸਾਡੇ ਕੋਲ ਪਹੁੰਚ ਕੀਤੀ ਗਈ, ਉਹ ਗੁੜੀਆ ਨੂੰ ਲੈ ਕੇ ਅਸੀਂ ਵਾਪਸ ਆਏ। ਸਾਡੇ ਜਥੇਦਾਰ ਜੀ ਸਾਡੇ ਨਾਲ ਆ, ਜਥੇਦਾਰ ਠੱਠਾ ਜੀ, ਜਥੇਦਾਰ ਤਰਸੇਮ ਜੀ। ਜਦੋਂ ਇਹਨਾਂ ਨਾਲ ਸੰਪਰਕ ਅੱਗੇ ਹੋ ਰਿਹਾ ਸੀ ਕਿ ਅਸੀਂ ਉਹ ਬੱਚੀ ਨੂੰ ਲੈ ਕੇ ਆ ਰਹੇ ਹਾਂ, ਪਰਿਵਾਰਕ ਮੈਂਬਰ ਜਿਹੜੇ ਸੀ ਕੁਝ ਅੱਗੇ ਖੜੇ ਸੀ, ਉਹ ਤੋਂ ਪਰਿਵਾਰਕ ਮੈਂਬਰ ਸਾਡੇ ਨਾਲ ਨਹੀਂ ਆਏ, ਕਿਉਂਕਿ ਫਿਰ ਸਾਨੂੰ ਪਰਿਵਾਰ ਨੂੰ ਛੱਡਣ ਜਾਣਾ ਪੈਣਾ ਸੀ। ਪਰ ਅਸੀਂ ਉਹ ਜਦੋਂ ਅੱਗੇ ਪ੍ਰਬੰਧ ਕੀਤਾ ਹੋਇਆ ਸੀ ਜਥੇਦਾਰਾਂ ਵੱਲੋਂ, ਉਹ ਗੱਡੀ ਦੇ ਵਿੱਚ ਉਹ ਬੇਟੀ ਨੂੰ ਜਿਹੜਾ ਹਸਪਤਾਲ ਪਹੁੰਚਾਇਆ ਗਿਆ ਕਿ ਜਿਹੜੇ ਸਮੇਂ ਸਿਰ ਉਹਦਾ ਜਿਹੜਾ ਇਲਾਜ ਕੀਤਾ ਜਾਵੇ।
ਜੀ, ਤਾਂ ਜਥੇਦਾਰ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ, ਕਾਫੀ ਮਾੜੇ ਹਾਲਾਤ ਜਿਹੜੇ ਇਹਨਾਂ ਪਿੰਡਾਂ ਦੇ ਹੋਏ ਨੇ, ਲੇਕਿਨ ਹਰ ਵਾਰੀ ਵੇਖਣ ਨੂੰ ਮਿਲਦਾ ਕਿ ਪੰਜਾਬ ਤੇ ਜਦੋਂ ਕੋਈ ਵੀ ਆਪਦਾ ਆਉਂਦੀ ਆ ਤਾਂ ਉਸ ਵੇਲੇ ਜਿਹੜਾ ਪੰਜਾਬੀ ਹੀ ਅੱਗੇ ਵੱਧ ਕੇ ਜਿਹੜਾ ਇੱਕ ਦੂਜੇ ਦੀ ਮਦਦ ਕਰਦਾ। ਹਾਲਾਂਕਿ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਵੱਖ-ਵੱਖ ਲੀਡਰ ਹੈਗੇ ਨੇ ਪਾਰਟੀਆਂ ਦੇ, ਤਾਂ ਹਰ ਕਿਸੇ ਵੱਲੋਂ ਕੋਈ ਨਾ ਕੋਈ ਬਿਆਨਬਾਜ਼ੀ ਕੀਤੀ ਜਾਂਦੀ, ਮਦਦ ਕਿਸੇ ਵੱਲੋਂ ਨਹੀਂ ਇੰਨੀ ਕੀਤੀ ਜਾਂਦੀ।
ਵੇਖੋ ਜੀ, ਕੱਲ ਕੀ ਹੋ ਰਿਹਾ ਸੀ ਤੇ ਕੱਲ ਨੂੰ ਕੀ ਹੋਣਾ, ਇਹਨੂੰ ਛੱਡ ਕੇ ਆਪਾਂ ਅੱਜ ਵੱਲ ਵੇਖੀਏ। ਅੱਜ ਆਪਣੇ ਭੈਣ ਭਰਾ ਦੁਖੀ ਆ, ਹਰ ਇੱਕ ਨੂੰ ਇਹ ਫਰਜ਼ ਬਣਦਾ ਹੈ, ਹਰ ਇੱਕ ਨੂੰ ਬੇਨਤੀ ਵੀ ਹੈ ਕਿ ਵੱਧ ਤੋਂ ਵੱਧ ਆਪਾਂ ਆਪਣੇ ਭੈਣ ਭਰਾਵਾਂ ਦਾ ਸਾਥ ਦੇਈਏ, ਉਹਨਾਂ ਦੀਆਂ ਜ਼ਰੂਰਤ ਦੀਆਂ ਜਿੰਨੀਆਂ ਜ਼ਰੂਰੀ ਚੀਜ਼ਾਂ ਉਹਨਾਂ ਤੱਕ ਪਹੁੰਚਾਈਏ। ਆਮ ਬੱਚੇ ਜਿੱਦਾਂ ਉਹ ਘਰ ਸਾਰੇ ਨੇ, ਬੱਚੇ ਕੋਠਿਆਂ ਤੇ ਨੇ, ਹਰ ਕੋਠਿਆਂ ਦੇ ਉੱਪਰ ਮੀਂਹ ਪੈ ਰਿਹਾ ਹੈ, ਕਿਸੇ ਕੋਲ ਤਰਪਾਲ ਨਹੀਂ ਹੈਗੀ, ਕਿਸੇ ਦਾ ਕੋਠਾ ਚੋ ਰਿਹਾ ਹੈ। ਸਾਡੇ ਵੱਲੋਂ ਜਿੰਨਾ ਵੱਧ ਤੋਂ ਵੱਧ ਮਹਾਂਪੁਰਖਾਂ ਅਨੁਸਾਰ ਜੋ ਸਾਨੂੰ ਹਦਾਇਤਾਂ ਵਾ ਵੀ ਜੋ ਵੀ ਹੁੰਦਾ ਹੈ ਵੱਧ ਤੋਂ ਵੱਧ ਕੀਤਾ ਜਾਵੇ, ਰਾਤ ਦਿਨ ਜਿੰਨੀ ਵੀ ਜਿਹਨੂੰ ਵੀ ਜਦੋਂ ਵੀ ਜ਼ਰੂਰਤ ਪੈਂਦੀ ਉੱਥੇ ਪਹੁੰਚਿਆ ਜਾਵੇ। ਡਾਕਟਰੀ ਸਹਾਇਤਾ ਹੋਵੇ, ਚਾਹੇ ਰਾਸ਼ਨ ਹੋਵੇ, ਚਾਹੇ ਜਲ ਪਾਣੀ ਹੋਵੇ, ਹਰ ਇੱਕ ਚੀਜ਼ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ। ਬਾਕੀ ਜਿਹੜੀ ਅੱਗੇ ਅਕਾਲ ਪੁਰਖ ਦੇ ਹੱਥ ਆ, ਮਹਾਰਾਜ ਸਾਹਿਬ ਮਿਹਰ ਕਰਨ, ਸਭ ਤੇ ਦਾ ਸੁੱਖ ਸ਼ਾਂਤੀ ਵਰਤੇ। ਪਾਣੀ ਆ ਗਿਆ, ਮੁਸੀਬਤ ਆਪਣੇ ਭੈਣ ਭਰਾਵਾਂ ਨਾਲ ਖੜਨਾ ਸਾਰਿਆਂ ਪੰਜਾਬੀਆਂ ਦਾ ਫਰਜ਼ ਬਣਦਾ, ਤੇ ਮੇਰੀ ਬੇਨਤੀ ਵੀ ਇਹੋ ਆ ਕਿ ਹਰ ਕੋਈ ਆਪਣੇ ਭੈਣ ਭਰਾਵਾਂ ਨਾਲ ਆ ਕੇ ਖੜੇ।
ਜਦੋਂ ਪਾਣੀ ਦੇ ਵਿੱਚ ਅਸੀਂ ਜਦੋਂ ਸਾਡੇ ਸਿੰਘ ਜਾਂਦੇ ਨੇ, ਜਦੋਂ ਤੁਸੀਂ ਜਾਂਦੇ ਹੋ, ਤਾਂ ਖਾਸ ਤੌਰ ਤੇ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੋਟ ਚਲਾਉਣੀ ਵੀ ਜਿਹੜੀ ਆ ਬੜੀ ਔਖੀ ਕਹਿੰਦੇ ਹੋ ਰਹੀ ਹੈ ਇਸ ਵਕਤ।
ਇੱਕ ਤਾਂ ਫਸਲਾਂ ਖੜੀਆਂ ਨੇ, ਫਸਲਾਂ ਵੱਡੀਆਂ ਹੋ ਚੁੱਕੀਆਂ ਨੇ, ਜਿੱਦਾਂ ਬੋਟ ਦੇ ਵਿੱਚ ਥੱਲੇ ਇੰਜਨ 'ਚ ਫਸਲਾਂ ਜੇ ਕੋਈ ਵੱਡੀ ਚੀਜ਼ ਆ ਜਾਂਦੀ ਉਹ ਫਸ ਜਾਂਦੀ ਆ। ਔਰ ਉਹ ਤੋਂ ਬਿਨਾਂ ਜਿੱਦਾਂ ਜੀਵ ਜੰਤੂ ਸੱਪ ਬਹੁਤ ਨੇ, ਇਹ ਸਾਰੀਆਂ ਮੁਸ਼ਕਲਾਂ ਨੇ। ਫਿਰ ਦੂਸਰਾ ਆਪਾਂ ਰਸਤਿਆਂ ਤੋਂ ਜਾਣੂ ਨਹੀਂ ਆ, ਆਪਣੇ ਲਈ ਦੂਜਾ ਅਗਿਆਤ ਏਰੀਆ, ਆਪਾਂ ਨੂੰ ਕੋਈ ਇਹਦੇ ਬਾਰੇ ਜਾਣਕਾਰੀ ਨਹੀਂ, ਰਾਹ ਕਿੱਥੇ ਆ ਕਿੱਧਰ ਨਹੀਂ, ਨਾ ਪਿੰਡਾਂ ਬਾਰੇ ਪਤਾ ਹੈ, ਫਿਰ ਨਾ ਹੀ ਆਪਾਂ ਨੂੰ ਸੁਨੇਹਾ ਮਿਲ ਜਾਂਦਾ ਹੈ, ਨਾ ਆਪਾਂ ਕਿਸੇ ਨੂੰ ਜਾਣਦੇ ਆ। ਤੇ ਪਰ ਫਿਰ ਵੀ ਕੋਸ਼ਿਸ਼ ਕਰੀਦੀ, ਸਤਿਗੁਰ ਸਾਹਿਬ ਕਿਰਪਾ ਕਰਦੇ ਆ ਮਹਾਰਾਜ ਸਾਹਿਬ, ਅਤੇ ਜਿੱਦਾਂ ਵੀ ਅਗਲੇ ਤੱਕ ਪਹੁੰਚੀਦਾ ਵਾ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਵਾ ਓਨਾ ਹੀ ਅਗਲੇ ਦੇ ਕੋਲ ਪਹੁੰਚ ਕੇ ਅਗਲੇ ਨੂੰ ਮਤਲਬ ਕਿ ਸੇਵਾ ਮੁਹੱਈਆ ਕਰਵਾਈ ਜਾਂਦੀ ਹੈ। ਬਾਕੀ ਸਤਿਗੁਰ ਸਾਹਿਬ ਆਪ ਜਾਣਦੇ ਆ।
ਤਾਂ ਕਿਹੜੀ ਚੀਜ਼ ਇਸ ਵਕਤ ਜਿਹੜੀ ਹੈ ਇੱਥੇ ਜੋ ਮੁਹੱਈਆ ਕਰਾਈ ਜਾ ਰਹੀ ਹੈ, ਕਿਹੜੀ ਕਿਹੜੀ ਚੀਜ਼ ਇੱਥੇ ਲੈ ਕੇ ਜਾ ਰਹੇ ਹੋ?
ਵੇਖੋ ਜੀ, ਸਾਡੇ ਕੋਲ ਜਿਹੜੇ ਇਸ ਵਕਤ ਸੁੱਕਾ ਰਾਸ਼ਨ ਆ, ਬ੍ਰੈਡ ਵੀ ਆ, ਬਿਸਕੁਟ, ਲੇਸ ਵਗੈਰਾ, ਜਿਵੇਂ ਕਿ ਉਹਨੂੰ ਕਹਿੰਦੇ ਆਪਣੇ ਬਿਸਕੁਟ ਰਸ ਦੇ ਨਾਲ ਬ੍ਰੈਡ ਵਗੈਰਾ ਸਾਰਾ ਕੁਝ ਲੈ ਕੇ ਚੱਲੇ ਆ। ਪਾਣੀ ਆ ਤੇ ਨਾਲ ਜੋ ਜੋ ਸਾਨੂੰ ਖਾਣ ਵਾਲੀਆਂ ਵਸਤੂ ਚਾਹੀਦੀਆਂ ਸੁੱਕੀਆਂ, ਸਾਰੀਆਂ ਰਸਤਾਂ ਅਸੀਂ ਬੇੜੀ ਦੇ ਵਿੱਚ ਰੱਖੀਆਂ ਹੋਈਆਂ ਜੀ, ਜਿਹੜੀਆਂ ਕਿ ਪਿੰਡਾਂ ਦੇ ਵਿੱਚ ਜਾ ਕੇ ਵੰਡੀਆਂ ਜਾ ਰਹੀਆਂ, ਉਹਨਾਂ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਸਮਾਨ ਜਿਹੜਾ ਘਰ ਘਰ ਪਹੁੰਚਾਇਆ ਜਾ ਰਿਹਾ ਜੀ।
ਜੀ, ਤਾਂ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ? ਕਿਉਂਕਿ ਜਿੱਦਾਂ ਕਿ ਕਾਫੀ ਸਿੰਘ ਸਾਹਿਬ ਉਹਨਾਂ ਨੇ ਵੀ ਦੱਸਿਆ, ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਫਸਲਾਂ ਜਿਹੜੀਆਂ ਬੜੀਆਂ ਵੱਡੀਆਂ ਨੇ।
ਦੇਖੋ ਵੀਰ ਜੀ, ਦਿੱਕਤ ਤੇ ਜ਼ਿੰਦਗੀ ਦੇ ਵਿੱਚ ਬਹੁਤ ਮੁਸ਼ਕਲਾਂ ਤਾਂ ਕਰਨੀਆਂ ਪੈਂਦੀਆਂ, ਮੁਸ਼ਕਲਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਣਾ। ਇਹ ਸਭ ਤੋਂ ਵੱਡੀ ਮੁਸ਼ਕਲ ਆ ਜਿਹੜੀ ਪੰਜਾਬ ਦੇ ਵਿੱਚ ਆਈ ਆ, ਤੇ ਜੇ ਆਪਾਂ ਇਸ ਦਾ ਸਾਹਮਣਾ ਕਰਾਂਗੇ ਤੇ ਫੇਰ ਹੀ ਘਰ ਘਰ ਪਹੁੰਚਾਂਗੇ। ਕਿਉਂਕਿ ਹੁਣ ਜੇ ਆਪਾਂ ਗੱਲ ਅਗਨ ਬੋਰਡ ਦੀ ਕਰਦੇ ਆ, ਜਿੱਥੋਂ ਪਾਣੀ ਡੂੰਘਾ ਉੱਥੇ ਤਾਂ ਬਹੁਤ ਵਧੀਆ ਚੱਲ ਰਿਹਾ, ਪਰ ਜਦੋਂ ਫਸਲਾਂ ਆ ਜਾਂਦੀਆਂ ਤੇ ਅਗਨ ਬੋਰਡ ਦੇ ਵਿੱਚ ਚਾਹੇ ਝੋਨਾ ਅੜ ਗਿਆ, ਚਾਹੇ ਪੱਠੇ, ਜੋ ਵੀ ਚਾਰਾ ਆਉਂਦਾ, ਕੱਪੜਾ ਵੀ ਅੜ ਜਾਂਦਾ, ਫਿਰ ਉਹ ਚੀਜ਼ ਨੂੰ ਬਹੁਤ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ।
ਜੀ, ਤਾਂ ਇਹਦੇ ਨਾਲ ਨਾਲ ਕੀ ਲੱਗਦਾ ਨਹੀਂ ਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਫਿਰ ਖਾਸ ਤੌਰ ਤੇ ਜਿਹੜੀ ਸਿਆਸਤ ਆ ਪੰਜਾਬ ਦੀ, ਉਹਨਾਂ ਨੂੰ ਚਾਹੀਦਾ ਕਿ ਗੱਲਾਂ ਕਰਨ ਨਾਲੋਂ ਜਿਹੜੀ ਸੇਵਾ ਜ਼ਰੂਰੀ ਹੈ, ਜੋ ਜੋ ਚੀਜ਼ਾਂ ਦੀ ਲੋੜ ਹੈਗੀ ਉਹ ਮੁਹੱਈਆ ਕਰਾਉਣੀਆਂ ਚਾਹੀਦੀਆਂ ਨੇ?
ਦੇਖੋ, ਇਹ ਸਰਕਾਰ ਨੇ ਆਪਣਾ ਦੇਖਣਾ ਕਿ ਸਰਕਾਰ ਨੂੰ ਜਦੋਂ ਵੋਟਾਂ ਲਈਆਂ ਅਸੀਂ ਕੀ ਉਦੋਂ ਵਾਅਦੇ ਕੀਤੇ ਆ, ਉਹਨਾਂ ਆਪਣਾ ਦੇਖ ਕੇ ਕੰਮ ਕਰਨਾ। ਸਾਡੀ ਜਿਹੜੀ ਸਰਕਾਰ ਆ, ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ, ਉਹਨਾਂ ਨੇ ਆਪਣੇ ਵੱਲੋਂ ਜੋ ਸਾਨੂੰ ਮੁਹੱਈਆ ਕਰਾਇਆ, ਉਹਨਾਂ ਡਿਊਟੀ ਲਾਈ, ਉਹ ਅਸੀਂ ਨਿਭਾ ਰਹੇ ਹਾਂ ਜੀ। ਕਿਉਂਕਿ ਸਾਡੀ ਸਰਕਾਰ ਤਾਂ ਸਾਡੇ ਮਹਾਂਪੁਰਸ਼ ਆ ਜੀ, ਸੰਤ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ ਸੰਪਰਦਾਇ, ਜਿਨ੍ਹਾਂ ਦੇ ਅਧੀਨ ਅਸੀਂ ਸੇਵਾ ਕਰ ਰਹੇ ਹਾਂ ਜੀ।
ਤਾਂ ਇਹਨਾਂ ਪਿੰਡਾਂ ਦੇ ਵਿੱਚ ਲਾਸਟ ਸਵਾਲ ਹੈ ਕਿ ਕਿੰਨੇ ਕਿੰਨੇ ਫੁੱਟ ਪਾਣੀ ਜਿਹੜਾ ਹੈਗਾ ਜਿੱਥੇ ਕਿ ਸਾਨੂੰ ਹੁਣ, ਕਿਉਂਕਿ ਕਈ ਪਿੰਡ ਇਹੋ ਜਿਹੇ ਵੀ ਹੋਣਗੇ ਕਿ ਜਿਨ੍ਹਾਂ ਨਾਲ ਬਿਲਕੁਲ ਕਨੈਕਸ਼ਨ ਟੁੱਟ ਚੁੱਕਾ ਹੈ।
ਤਕਰੀਬਨ ਵੀਰ ਜੀ ਅਸੀਂ ਸਵੇਰ ਦੇ 10-12 ਪਿੰਡ ਲਏ ਹੋਏ ਆ ਕਿ ਜਿਨ੍ਹਾਂ ਦੇ ਵਿੱਚ ਜਾਂਦੇ ਹਾਂ, ਜਿਨ੍ਹਾਂ ਦਾ ਸਾਰੇ ਕਨੈਕਸ਼ਨ ਟੁੱਟਾ ਹੋਇਆ ਜੀ, ਜਿਨ੍ਹਾਂ ਦੇ ਇੱਕ ਬੇੜੇ ਜਰੀਏ ਹੀ ਜਿਹੜਾ ਸਮਾਨ ਜਾਂਦਾ, ਇਸੇ ਜਰੀਏ ਖਾਣ ਪੀਣ ਦਾ ਜੋ ਦਵਾਈ ਸਾਰਾ ਕੁਝ ਇਸੇ ਰਾਹੀਂ ਜਾ ਰਿਹਾ। ਕਿਉਂਕਿ ਹੁਣ ਤੁਸੀਂ ਕਾਫੀ ਸਮੇਂ ਤੋਂ ਸਾਡੇ ਨਾਲ ਬੈਠੇ ਹੋਏ ਜੇ, ਤੁਸੀਂ ਦੇਖ ਹੀ ਸਕਦੇ ਜੇ ਉਦੋਂ ਦੇ ਕੋਈ ਵੀ ਤੁਹਾਨੂੰ ਰਸਤੇ ਦੇ ਵਿੱਚ ਚਾਹੇ ਬੇੜੀ ਚਾਹੇ ਸਰਕਾਰ ਦਾ ਬੇੜਾ ਕੁਝ ਮਿਲਿਆ ਹੋਵੇ, ਕਿਉਂਕਿ ਇਹੀ ਇੱਕ ਸਾਧਨ ਆ ਮਹਾਂਪੁਰਸ਼ਾਂ ਜਿਹੜਾ ਦਿੱਤਾ, ਉਹ ਘਰ ਘਰ ਜਿਹੜਾ ਸਮਾਨ ਅਸੀਂ ਪਹੁੰਚਾ ਰਹੇ ਹਾਂ ਜੀ।
ਜੀ, ਤਾਂ ਬਿਲਕੁਲ ਹੀ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ ਕਿ ਕਾਫੀ ਜ਼ਿਆਦਾ ਮਾੜੇ ਹਾਲਾਤ ਜੋ ਪੰਜਾਬ ਦੇ, ਜੋ ਖਾਸ ਤੌਰ ਦੇ ਉੱਤੇ ਮਾਝੇ ਦੇ ਜਿਹੜੇ ਸਭ ਤੋਂ ਜ਼ਿਆਦਾ ਮਾੜੇ ਹਾਲਾਤ ਹੋਏ ਨੇ, ਕਿਉਂਕਿ ਜਦੋਂ ਪਾਣੀ ਛੱਡਿਆ ਜਾਂਦਾ ਹੈ ਜਾਂ ਪਾਣੀ ਰਾਵੀ ਦਰਿਆ ਤੋਂ ਆਉਂਦਾ ਤਾਂ ਜਿਸ ਤੋਂ ਬਾਅਦ ਕਾਫੀ ਜ਼ਿਆਦਾ, ਕਿਉਂਕਿ ਜਿਹੜੇ ਇਹ ਇਲਾਕੇ ਹੈਗੇ ਨੇ ਇਸ ਪਾਣੀ ਤੋਂ ਜਿਹੜਾ ਕਾਫੀ ਪ੍ਰਭਾਵਿਤ ਹੋਏ ਨੇ, ਜਿਸ ਤੋਂ ਬਾਅਦ ਕਿ ਆਉਣ ਜਾਣ ਲਈ ਰਸਤੇ ਜਿਹੜੇ ਨੇ ਉਹ ਵੀ ਬਿਲਕੁਲ ਬਲੌਕ ਹੋ ਚੁੱਕੇ ਨੇ। ਤਾਂ ਸਿਰਫ ਤਾਂ ਸਿਰਫ ਇੱਕ ਇਸ ਬੇੜੀ ਦੇ ਰਾਹੀਂ ਹੀ ਜਿਹੜਾ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਇਹ ਬੇੜੀ ਵੀ ਚੱਲਦੇ ਅਨੁਸਾਰ ਜੇ ਕਹਿ ਲਈਏ ਕਿ ਇਹਨਾਂ ਦੇ ਅਨੁਸਾਰ ਗੱਲ ਕਰ ਲਈਏ ਤਾਂ ਜਦੋਂ ਇਹਨਾਂ ਵੱਲੋਂ ਚਲਾਈ ਜਾਂਦੀ ਆ ਤਾਂ ਕਿਤੇ ਨਾ ਕਿਤੇ ਕਈ ਜੀਵ ਜੰਤੂ ਜਿਹੜੇ ਆ ਥੱਲੇ ਤੁਰੇ ਫਿਰਦੇ ਆ ਤੇ ਉਸ ਦੇ ਨਾਲ ਨਾਲ ਜਿਹੜੀਆਂ ਫਸਲਾਂ ਨੇ ਉਸ ਦੇ ਨਾਲ ਵੀ ਕਾਫੀ ਜਿਹੜੀ ਆ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਲੇਕਿਨ ਪ੍ਰਸ਼ਾਸਨ ਅੱਗੇ ਤੇ ਸਰਕਾਰਾਂ ਅੱਗੇ ਅਪੀਲ ਜ਼ਰੂਰ ਕਰ ਰਹੇ ਨੇ ਕਿ ਵੱਧ ਤੋਂ ਵੱਧ ਸਰਕਾਰਾਂ ਜਿਹੜੀਆਂ ਅੱਗੇ ਵਧਣ ਤਾਂ ਜੋ ਮਦਦ ਜਿਹੜੀ ਆ ਇਹਨਾਂ ਲੋਕਾਂ ਦੀ ਹੋ ਸਕੇ ਜਿਹੜੇ ਇਸ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਅਜਨਾਲਾ।